ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਫਰਾਈਡ ਰਾਈਸ। ਇਹ ਆਪਾਂ ਸੇਜਵਾਨ ਫਰਾਈਡ ਰਾਈਸ ਬਣਾ ਕੇ ਤਿਆਰ ਕਰਾਂਗੇ। ਇਹ ਬਿਲਕੁਲ ਰੈਸਟੋਰੈਂਟ ਸਟਾਈਲ ਦੇ ਹੀ ਬਣਾਵਾਂਗੇ, ਪਰ ਆਪਾਂ ਇਹ ਬਿਲਕੁਲ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਤਿਆਰ ਕਰਾਂਗੇ। ਇਹ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਵੀ ਆਉਣਗੇ। ਤੁਸੀਂ ਵੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇੱਥੇ ਮੈਂ ਇੱਕ ਗਲਾਸ ਚੌਲਾਂ ਦਾ ਲਿਆ ਹੈ। ਤੁਸੀਂ ਕੋਈ ਵੀ ਮੈਜ਼ਰਮੈਂਟ ਲਈ ਕੱਪ, ਕੌਲੀ ਸੈੱਟ ਕਰ ਸਕਦੇ ਹੋ। ਇਹਨਾਂ ਨੂੰ ਹੁਣ ਆਪਾਂ 2 ਤੋਂ 3 ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਇੱਥੇ ਆਪਾਂ ਗੈਸ ਤੇ ਇੱਕ ਪਤੀਲਾ ਰੱਖਾਂਗੇ, ਉਸ ਦੇ ਵਿੱਚ 4 ਗਲਾਸ ਪਾਣੀ ਦੇ ਐਡ ਕਰ ਲੈਣੇ ਹਨ। ਹੁਣ ਇਸ ਦੇ ਵਿੱਚ ਆਪਾਂ 1 ਚਮਚ ਦੇਸੀ ਘਿਓ ਦਾ ਐਡ ਕਰ ਲਵਾਂਗੇ। ਦੇਸੀ ਘਿਓ ਜਾਂ ਕੋਈ ਵੀ ਤੁਸੀਂ ਤੇਲ ਐਡ ਕਰ ਸਕਦੇ ਹੋ। ਇਸ ਦੇ ਐਡ ਕਰਨ ਦੇ ਨਾਲ ਆਪਣੇ ਚੌਲ ਬਿਲਕੁਲ ਖਿਲੇ-ਖਿਲੇ ਬਣ ਕੇ ਤਿਆਰ ਹੁੰਦੇ ਹਨ। ਤੇ 1/4 ਚਮਚ ਆਪਾਂ ਇੱਥੇ ਨਮਕ ਦਾ ਐਡ ਕਰਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇੱਥੇ ਆਪਾਂ ਇਸ ਨੂੰ ਗਰਮ ਹੋਣ ਲਈ ਰੱਖ ਦਵਾਂਗੇ। ਇਹ ਆਪਣਾ ਪਾਣੀ ਹੁਣ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਵਾਸ਼ ਕੀਤੇ ਹੋਏ ਚੌਲ ਐਡ ਕਰ ਦਵਾਂਗੇ। ਇੱਥੇ ਆਪਾਂ ਸਾਰੇ ਚੌਲ ਐਡ ਕਰ ਲਏ ਹਨ ਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਲਈ ਰੱਖ ਦਵਾਂਗੇ। ਇਹਨਾਂ ਨੂੰ ਆਪਾਂ 80-85% ਹੀ ਪਕਾਵਾਂਗੇ। ਵਿੱਚੋਂ ਮਾੜਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਲਵਾਂਗੇ। ਹੁਣ ਫੇਰ ਇਹਨਾਂ ਨੂੰ ਆਪਾਂ ਕਵਰ ਕਰਕੇ ਰੱਖ ਦਵਾਂਗੇ ਤੇ ਆਪਾਂ ਇੱਕ ਵਾਰੀ ਇੱਥੇ ਚੌਲ ਚੈੱਕ ਕਰ ਲੈਂਦੇ ਹਾਂ। ਇਹ ਦੇਖੋ, ਇੱਥੇ ਚੌਲ ਆਪਣੇ ਗਲ ਚੁੱਕੇ ਹਨ। ਜਿੰਨੇ ਕੁ ਆਪਾਂ ਨੂੰ ਲੋੜ ਸੀ ਓਨੇ ਕੁ ਗਲ ਚੁੱਕੇ ਹਨ। ਹੁਣ ਆਪਾਂ ਇੱਕ ਛਾਣਨੀ ਲਵਾਂਗੇ, ਉਸ ਦੇ ਵਿੱਚ ਆਪਾਂ ਇਹਨਾਂ ਚੌਲਾਂ ਨੂੰ ਪਾ ਦੇਵਾਂਗੇ ਤੇ ਇਸ ਦਾ ਪਾਣੀ ਅਲੱਗ ਕਰ ਲਵਾਂਗੇ। ਹੁਣ ਆਪਾਂ ਇਹਨਾਂ ਚੌਲਾਂ ਨੂੰ ਥੋੜਾ ਹਿਲਾ ਲਵਾਂਗੇ ਤੇ ਇਸ ਦੇ ਵਿੱਚ ਜੋ ਵੀ ਪਾਣੀ ਹੈ ਉਹ ਚੰਗੀ ਤਰ੍ਹਾਂ ਇਸ ਤਰ੍ਹਾਂ ਛੱਟ ਕੇ ਅਲੱਗ ਕਰ ਲਵਾਂਗੇ। ਇਸ ਤਰ੍ਹਾਂ ਆਪਣੇ ਚੌਲ ਬਹੁਤ ਹੀ ਖਿਲੇ-ਖਿਲੇ ਬਣਦੇ ਹਨ ਤੇ ਬਿਲਕੁਲ ਵੀ ਇੱਕ ਦੂਜੇ ਦੇ ਨਾਲ ਨਹੀਂ ਜੁੜਦੇ। ਇਹ ਆਪਣੀ ਘਰ ਦੀ ਬਾਸਮਤੀ ਹੈ ਤੇ ਆਪਣੇ ਚੌਲ ਬਹੁਤ ਹੀ ਵਧੀਆ ਖਿੜੇ-ਖਿੜੇ ਬਣਦੇ ਹਨ। ਬਾਜ਼ਾਰ ਵਰਗੇ ਚੌਲਾਂ ਵਾਂਗੂ ਹੀ ਇਹ ਤਿਆਰ ਹੁੰਦੇ ਹਨ। ਹੁਣ ਇੱਥੇ ਆਪਾਂ ਗੈਸ ਤੇ ਇੱਕ ਖੁੱਲ੍ਹਾ ਜਿਹਾ ਪਤੀਲਾ ਰੱਖ ਲਵਾਂਗੇ। ਉਸ ਦੇ ਵਿੱਚ ਆਪਾਂ 2 ਵੱਡੇ ਚਮਚ ਦੇਸੀ ਘਿਓ ਦੇ ਐਡ ਕਰ ਲਵਾਂਗੇ।
ਜਦੋਂ ਆਪਣਾ ਘਿਓ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਅੱਧਾ ਚਮਚ ਜੀਰਾ ਐਡ ਕਰਾਂਗੇ, ਥੋੜਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ ਤੇ ਥੋੜਾ ਜਿਹਾ ਆਪਾਂ ਬਰੀਕ ਕੱਟਿਆ ਹੋਇਆ ਲਸਣ ਇਸ ਦੇ ਵਿੱਚ ਐਡ ਕਰ ਲਵਾਂਗੇ। ਲਸਣ ਤੇ ਅਦਰਕ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਚੌਲਾਂ ਦੇ ਵਿੱਚ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਜਦੋਂ ਆਪਣੇ ਲਸਣ ਤੇ ਅਦਰਕ ਥੋੜੇ ਜਿਹੇ ਭੁੱਜ ਗਏ ਤਾਂ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ 2 ਪਿਆਜ਼ ਐਡ ਕਰ ਦਵਾਂਗੇ। ਹੁਣ ਆਪਾਂ ਪਿਆਜ਼ਾਂ ਨੂੰ ਵੀ ਥੋੜੇ ਟਾਈਮ ਦੇ ਲਈ ਇਸੇ ਤਰ੍ਹਾਂ ਭੁੰਨ ਲਵਾਂਗੇ। ਇੱਥੇ ਪਿਆਜ਼ ਆਪਣੇ ਥੋੜੇ ਸੌਫਟ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਕੁਝ ਸਬਜ਼ੀਆਂ ਐਡ ਕਰਾਂਗੇ। ਇੱਥੇ ਮੈਂ ਬਰੀਕ ਕੱਟ ਕੇ ਗਾਜਰ ਐਡ ਕੀਤੀ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਮਟਰ ਐਡ ਕਰ ਦਵਾਂਗੇ। ਗਾਜਰ ਤੇ ਮਟਰ ਪੱਕਣ ਲਈ ਥੋੜਾ ਜਿਹਾ ਟਾਈਮ ਜ਼ਿਆਦਾ ਲੈਂਦੇ ਹਨ, ਇਸ ਲਈ ਇਹਨਾਂ ਨੂੰ ਆਪਾਂ ਪਹਿਲਾਂ ਪਾ ਲਵਾਂਗੇ ਤੇ ਥੋੜੇ ਟਾਈਮ ਲਈ ਇਹਨਾਂ ਨੂੰ ਇਸੇ ਤਰ੍ਹਾਂ ਭੁੰਨ ਕੇ ਪੱਕਣ ਲਈ ਰੱਖ ਦਵਾਂਗੇ। ਹੁਣ ਇੱਥੇ ਆਪਾਂ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਤੇ ਟਮਾਟਰ ਐਡ ਕਰ ਦਵਾਂਗੇ ਤੇ ਹੁਣ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਭੁੰਨ ਲਵਾਂਗੇ ਤਾਂ ਕਿ ਇਹ ਥੋੜੀਆਂ ਸੌਫਟ ਹੋ ਜਾਣ। ਇੱਥੇ ਹੁਣ ਆਪਾਂ ਅੱਧਾ ਚਮਚ ਨਮਕ ਦਾ ਐਡ ਕਰ ਲਵਾਂਗੇ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਨਮਕ ਐਡ ਕਰ ਸਕਦੇ ਹੋ। ਨਮਕ ਐਡ ਕਰਨ ਦੇ ਨਾਲ ਸਬਜ਼ੀਆਂ ਆਪਣੀਆਂ ਜਲਦੀ ਸੌਫਟ ਹੋ ਜਾਣਗੀਆਂ। ਹੁਣ ਆਪਣੀਆਂ ਸਬਜ਼ੀਆਂ ਥੋੜੀਆਂ ਪੱਕ ਚੁੱਕੀਆਂ ਹਨ। ਹੁਣ ਇੱਥੇ ਆਪਾਂ ਐਡ ਕਰਾਂਗੇ ਸੇਜਵਾਨ ਸੌਸ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 2 ਚਮਚ ਮੈਂ ਸੇਜਵਾਨ ਸੌਸ ਦੇ ਐਡ ਕੀਤੇ ਹਨ। 1 ਚਮਚ ਇੱਥੇ ਆਪਾਂ ਐਡ ਕਰਾਂਗੇ ਰੈੱਡ ਚਿੱਲੀ ਸੌਸ ਦਾ ਤੇ 1 ਚਮਚ ਗ੍ਰੀਨ ਚਿੱਲੀ ਸੌਸ ਐਡ ਕਰ ਲਵਾਂਗੇ। ਇਹ ਸਾਰੀਆਂ ਸੌਸਸ ਐਡ ਕਰਨ ਦੇ ਨਾਲ ਚੌਲਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ 2 ਚਮਚ ਇੱਥੇ ਆਪਾਂ ਕੈਚਅਪ ਦੇ ਐਡ ਕਰ ਲਏ ਹਨ। ਤੇ ਹੁਣ ਇੱਥੇ ਆਪਾਂ ਰੋਸਟ ਕੀਤਾ ਹੋਇਆ ਪਨੀਰ ਐਡ ਕਰ ਲਵਾਂਗੇ। ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਿਆ ਸੀ। ਇਹ ਪਨੀਰ ਵੀ ਆਪਾਂ ਘਰ ਦੇ ਵਿੱਚ ਹੀ ਤਿਆਰ ਕੀਤਾ ਹੈ। ਹੁਣ ਆਪਣੀਆਂ ਸਬਜ਼ੀਆਂ ਸੌਫਟ ਹੋ ਚੁੱਕੀਆਂ ਹਨ। ਹੁਣ ਇਸ ਦੇ ਵਿੱਚ ਆਪਾਂ ਐਡ ਕਰ ਦਵਾਂਗੇ ਆਪਣੇ ਰਾਈਸ। ਇਹ ਦੇਖੋ ਕਿੰਨੇ ਖਿਲੇ ਖਿਲੇ ਰਾਈਸ ਆਪਣੇ ਤਿਆਰ ਹੋਏ ਹਨ।
ਤੁਸੀਂ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਇੱਕ ਹੈਲਦੀ ਆਪਸ਼ਨ ਹੈ ਕਿਉਂਕਿ ਇਸ ਦੇ ਵਿੱਚ ਆਪਾਂ ਬਹੁਤ ਸਾਰੀਆਂ ਸਬਜ਼ੀਆਂ, ਪਨੀਰ ਐਡ ਕੀਤਾ ਹੈ ਤੇ ਬੱਚਿਆਂ ਨੂੰ ਜ਼ਰੂਰ ਇਹ ਪਸੰਦ ਆਉਂਦੇ ਹਨ ਕਿਉਂਕਿ ਇਸ ਦੇ ਵਿੱਚ ਆਪਾਂ ਸੌਸਸ ਵੀ ਐਡ ਕਰ ਲਈਆਂ ਹਨ। ਹੁਣ ਇਸ ਤਰ੍ਹਾਂ ਆਪਾਂ ਮਿਕਸ ਕਰਕੇ ਬਾਕੀ ਰਹਿੰਦੇ ਹੋਏ ਚੌਲ ਵੀ ਇਹਨਾਂ ਦੇ ਵਿੱਚ ਐਡ ਕਰ ਦਵਾਂਗੇ ਤੇ ਹਲਕੇ ਹੱਥਾਂ ਦੇ ਨਾਲ ਇਹ ਸਾਰੇ ਆਪਾਂ ਮਿਕਸ ਕਰ ਲਵਾਂਗੇ। ਇੱਥੇ ਆਪਣੀਆਂ ਸਬਜ਼ੀਆਂ ਵੀ ਤਕਰੀਬਨ ਸਾਰੀਆਂ ਭੁੱਜ ਚੁੱਕੀਆਂ ਸਨ ਤੇ ਆਪਣੇ ਰਾਈਸ ਵੀ 85-90% ਆਪਣੇ ਪੱਕੇ ਹੋਏ ਹਨ। ਬਸ ਇਹਨਾਂ ਨੂੰ ਹੁਣ ਆਪਾਂ ਬਿਲਕੁਲ ਲੋ ਫਲੇਮ ਦੇ ਉੱਪਰ ਰੱਖ ਕੇ ਥੋੜੀ ਸਟੀਮ ਦਵਾ ਲਵਾਂਗੇ ਤੇ ਇਹ ਆਪਣੇ ਫਰਾਈਡ ਰਾਈਸ ਬਣ ਕੇ ਰੈਡੀ ਹੋ ਜਾਣੇ ਹਨ। ਹੁਣ ਇੱਥੇ ਆਪਾਂ ਇਹਨਾਂ ਨੂੰ ਕਵਰ ਕਰ ਦਵਾਂਗੇ ਤੇ ਗੈਸ ਦਾ ਫਲੇਮ ਆਪਾਂ ਬਿਲਕੁਲ ਲੋ ਕਰਾਂਗੇ। ਤੇ ਇਹ ਦੇਖੋ, ਹੁਣ ਆਪਾਂ ਚੈੱਕ ਕਰਦੇ ਹਾਂ, ਆਪਣੇ ਰਾਈਸ ਬਣ ਕੇ ਰੈਡੀ ਹੋ ਚੁੱਕੇ ਹਨ। ਤੇ ਦੇਖੋ ਕਿੰਨਾ ਵਧੀਆ ਇਹ ਕਲਰ ਇਹਨਾਂ ਦਾ ਲੱਗ ਰਿਹਾ ਹੈ, ਕਲਰਫੁਲ ਸਬਜ਼ੀਆਂ ਵਿੱਚ ਕਿੰਨੀਆਂ ਵਧੀਆ ਲੱਗ ਰਹੀਆਂ ਹਨ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ ਤੇ ਦੇਖੋ ਆਪਣੇ ਚੌਲ ਕਿੰਨੇ ਕੱਲੇ ਕੱਲੇ ਖਿਲੇ ਖਿਲੇ ਬਣ ਕੇ ਤਿਆਰ ਹੋਏ ਹਨ। ਲਓ ਜੀ, ਆਪਣੇ ਚੌਲ ਬਣ ਕੇ ਰੈਡੀ ਹਨ। I hope ਕਿ ਤੁਹਾਨੂੰ ਇਹ ਰੈਸਪੀ ਜ਼ਰੂਰ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੁਸੀਂ ਵੀਡੀਓ ਵਾਚ ਕਰਦੇ ਹੋ ਪਰ ਲਾਈਕ ਕਰਨਾ ਭੁੱਲ ਜਾਂਦੇ ਹੋ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।